ਤੁਸੀਂ ਟੂ ਪੀਸ ਕੋਟ ਪੈਂਟ ਬਾਜ਼ਾਰ 'ਚ ਆ ਕੇ ਦਸ ਦਸ ਹਜ਼ਾਰ ਰੁਪਏ ਦਾ ਲੈਂਦੇ ਹੋ, ਸਾਡੇ ਕੋਲੋਂ ਤੁਹਾਨੂੰ ਮਿਲਣਾ ਉਨੱਤੀ ਸੌ ਪਚਾਨਵੇਂ ਦੇ ਵਿੱਚ। ਭਾਵੇਂ ਤੁਸੀਂ ਇਦਾਂ ਦਾ ਡਿਜ਼ਾਈਨ ਬਣਾ ਲਓ, ਇਹ ਵੀ ਟੂ ਪੀਸ ਤੁਹਾਨੂੰ ਆਪਾਂ ਉਨੱਤੀ ਸੌ ਪਚਾਨਵੇਂ ਦੇ ਦੇਣਾ। ਜਿਹੜੇ ਮੁੰਡੇ ਕਹਿੰਦੇ ਵੀ ਅਸੀਂ ਥ੍ਰੀ ਪੀਸ ਕੋਟ ਪੈਂਟ ਬਣਾਉਣਾ ਹੈਗਾ, ਤੁਸੀਂ ਪੰਦਰਾਂ ਹਜ਼ਾਰ ਸੋਲਾਂ ਹਜ਼ਾਰ ਬਾਜ਼ਾਰ 'ਚ ਇਦਾਂ ਖਰੀਦਦੇ ਹੋ, ਪਰ ਸਾਡੇ ਕੋਲ ਆਓ, ਥ੍ਰੀ ਪੀਸ ਕੋਟ ਪੈਂਟ ਸੈਂਤੀ ਸੌ ਸੱਠ 'ਚ ਸਿਲਾਈ ਕਰਕੇ ਲੈ ਕੇ ਜਾਓ। ਤੁਸੀਂ ਜਿੱਦਾਂ ਦੀ ਮਰਜ਼ੀ ਬਾਸਕਟ ਬਣਾ ਲਓ, ਭਾਵੇਂ ਡਿਜ਼ਾਈਨਰ ਬਣਾ ਲਓ, ਭਾਵੇਂ ਸਿੰਪਲ ਬਣਾ ਲਓ, ਭਾਵੇਂ ਚਾਰ ਜੇਬਾਂ ਲਵਾ ਲਓ, ਬਟਨ ਜਿੱਦਾਂ ਦੇ ਮਰਜ਼ੀ ਲਵਾ ਲਓ, ਪ੍ਰੋਪਰ ਤੁਹਾਨੂੰ ਤਿਆਰ ਕਰਕੇ ਦਵਾਂਗੇ। ਜਿਹੜੇ ਕੁੜਤੇ ਪਜਾਮੇ ਦਾ ਕੱਪੜਾ ਬਾਜ਼ਾਰ 'ਚ ਤਿੰਨ ਤਿੰਨ ਹਜ਼ਾਰ ਰੁਪਏ ਦਾ ਮਿਲਦਾ, ਸਾਡੇ ਕੋਲ ਸੱਤ ਸੌ ਰੁਪਏ ਤੋਂ ਉੱਦਾਂ ਦਾ ਕੱਪੜਾ ਸ਼ੁਰੂ ਹੋ ਜਾਂਦਾ। ਪੰਦਰਾਂ ਹਜ਼ਾਰ ਸੋਲਾਂ ਹਜ਼ਾਰ ਰੁਪਏ ਦੀ ਸ਼ੇਰਵਾਨੀ ਬਾਜ਼ਾਰ ਦੇ ਵਿੱਚ, ਸਾਡੇ ਕੋਲ ਆ ਜਾਓ, ਪੈਂਹਠ ਸੌ ਰੁਪਏ ਦੇ ਵਿੱਚ ਸਿਲਾਈ ਕਰਕੇ ਤਿਆਰ ਕਰ ਲਓ। ਚੈੱਕ ਲੈ ਜਾਓ, ਲਾਈਨਾਂ ਵਾਲੀਆਂ ਲੈ ਜਾਓ, ਪਲੇਨ ਲੈ ਜਾਓ, ਜਿੱਦਾਂ ਦੀਆਂ ਮਰਜ਼ੀ ਲੈ ਲਓ। ਸ਼ਰਟਾਂ ਦੇ ਵਿੱਚ ਬਹੁਤ ਸਾਰੀ ਰੇਂਜ ਇੱਥੇ ਆ ਗਈ ਆ।
ਚੈੱਕ ਦੇ ਵਿੱਚ ਦੇਖੋ ਜੀ ਸਾਡੇ ਕੋਲ ਕਿੰਨੀਆਂ ਸ਼ਾਨਦਾਰ ਆਈਟਮਾਂ, ਪਿਓਰ ਵੂਲ ਦੀ ਆਈਟਮਾਂ, ਸਾਰਾ ਬਲੇਜ਼ਰ ਰੈਡੀ ਕਰਕੇ ਤਿੰਨ ਹਜ਼ਾਰ ਰੁਪਏ ਦਾ, ਇੰਕਲੂਡਿੰਗ ਸਟਿਚਿੰਗ ਦਿੰਦੇ ਆ ਤਿੰਨ ਹਜ਼ਾਰ।
ਸਲੋ ਜੀ, ਇਸ ਵੇਲੇ Matushree Dastar Bagha Purana ਨੇ ਪੰਜਾਬ ਦੇ ਮੁੰਡਿਆਂ ਦੀ ਟੌਰ ਕੱਢਣ ਦੀ ਕਰ ਲਈ ਆ ਫੁੱਲ ਤਿਆਰੀ। ਭਾਵੇਂ ਤੁਸੀਂ ਕੋਟ ਪੈਂਟ ਲੈਣੇ ਆ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਾਸਕਟ, ਬਲੇਜ਼ਰਾਂ ਲੈਣੀਆਂ ਨੇ, ਤੁਹਾਡੇ ਬਹੁਤ ਸਾਰੇ ਫਾਇਦੇ ਹੋਣੇ ਆ। ਹੁਣ ਰੇਟ ਵੀ ਤੁਸੀਂ ਸੁਣ ਲਓ। ਆਹ ਦੇਖੋ, ਜਿਹੜਾ ਤੁਸੀਂ ਟੂ ਪੀਸ ਕੋਟ ਪੈਂਟ ਬਾਜ਼ਾਰ 'ਚ ਆ ਕੇ ਦਸ ਦਸ ਹਜ਼ਾਰ ਰੁਪਏ ਦਾ ਲੈਂਦੇ ਹੋ, ਸਾਡੇ ਕੋਲੋਂ ਤੁਹਾਨੂੰ ਮਿਲਣਾ ਉਨੱਤੀ ਸੌ ਪਚਾਨਵੇਂ ਦੇ ਵਿੱਚ। ਭਾਵੇਂ ਤੁਸੀਂ ਇਦਾਂ ਦਾ ਡਿਜ਼ਾਈਨ ਬਣਾ ਲਓ, ਇਹ ਵੀ ਟੂ ਪੀਸ ਤੁਹਾਨੂੰ ਆਪਾਂ ਉਨੱਤੀ ਸੌ ਪਚਾਨਵੇਂ ਦੇ ਦੇਣਾ। ਜਿਹੜੇ ਮੁੰਡੇ ਕਹਿੰਦੇ ਵੀ ਅਸੀਂ ਥ੍ਰੀ ਪੀਸ ਕੋਟ ਪੈਂਟ ਬਣਾਉਣਾ ਹੈਗਾ, ਤੁਸੀਂ ਪੰਦਰਾਂ ਹਜ਼ਾਰ ਸੋਲਾਂ ਹਜ਼ਾਰ ਬਾਜ਼ਾਰ 'ਚ ਇਦਾਂ ਖਰੀਦਦੇ ਹੋ, ਪਰ ਸਾਡੇ ਕੋਲ ਆਓ, ਥ੍ਰੀ ਪੀਸ ਕੋਟ ਪੈਂਟ ਸੈਂਤੀ ਸੌ ਸੱਠ 'ਚ ਸਿਲਾਈ ਕਰਕੇ ਲੈ ਕੇ ਜਾਓ। ਤੁਸੀਂ ਜਿੱਦਾਂ ਦੀ ਮਰਜ਼ੀ ਬਾਸਕਟ ਬਣਾ ਲਓ, ਭਾਵੇਂ ਡਿਜ਼ਾਈਨਰ ਬਣਾ ਲਓ, ਭਾਵੇਂ ਸਿੰਪਲ ਬਣਾ ਲਓ, ਭਾਵੇਂ ਚਾਰ ਜੇਬਾਂ ਲਵਾ ਲਓ, ਬਟਨ ਜਿੱਦਾਂ ਦੇ ਮਰਜ਼ੀ ਲਵਾ ਲਓ, ਪ੍ਰੋਪਰ ਤੁਹਾਨੂੰ ਤਿਆਰ ਕਰਕੇ ਦਵਾਂਗੇ। ਜਿਹੜੇ ਕੁੜਤੇ ਪਜਾਮੇ ਦਾ ਕੱਪੜਾ ਬਾਜ਼ਾਰ 'ਚ ਤਿੰਨ ਤਿੰਨ ਹਜ਼ਾਰ ਰੁਪਏ ਦਾ ਮਿਲਦਾ, ਸਾਡੇ ਕੋਲ ਸੱਤ ਸੌ ਰੁਪਏ ਤੋਂ ਉੱਦਾਂ ਦਾ ਕੱਪੜਾ ਸ਼ੁਰੂ ਹੋ ਜਾਂਦਾ। ਪੰਦਰਾਂ ਹਜ਼ਾਰ ਸੋਲਾਂ ਹਜ਼ਾਰ ਰੁਪਏ ਦੀ ਸ਼ੇਰਵਾਨੀ ਬਾਜ਼ਾਰ ਦੇ ਵਿੱਚ, ਸਾਡੇ ਕੋਲ ਆ ਜਾਓ, ਪੈਂਹਠ ਸੌ ਰੁਪਏ ਦੇ ਵਿੱਚ ਸਿਲਾਈ ਕਰਕੇ ਤਿਆਰ ਦੇਣੀ ਆ। ਬਾਈ ਜੀ, ਕੁੜਤੇ ਪਜਾਮਿਆਂ ਦੇ ਵਿੱਚ ਕਿੱਦਾਂ ਕਿਹਦਾ ਕੱਪੜਾ, ਕਿੱਦਾਂ ਫਾਇਦੇ ਆ?
ਜੀ ਜੀ
ਗਰਮੀਆਂ ਦਾ ਮੌਸਮ ਤੇ ਉੱਤੋਂ ਵੋਟਾਂ ਦਾ ਟਾਈਮ ਆ ਗਿਆ, ਦੱਸੋ ਕੀ ਫਾਇਦੇ ਕਰ ਰਹੇ ਹੋ ਪੰਜਾਬ ਦੇ ਮੁੰਡਿਆਂ ਦੇ?
ਦੇਖੋ ਜੀ, ਵਾਈਟ ਕੁੜਤੇ ਪਜਾਮੇ ਵਿੱਚ ਬਹੁਤ ਭਾਰੀ ਫਾਇਦੇ ਕਰ ਰਹੇ ਆ। ਆਹ ਚੱਕੋ ਜੀ ਕੁੜਤਾ ਪਜਾਮਾ ਸਾਢੇ ਤਿੰਨ ਮੀਟਰ ਸੱਤ ਸੌ ਰੁਪਏ ਦਾ, ਸੱਤ ਸੌ ਰੁਪਏ ਦਾ ਪੂਰਾ ਕੁੜਤਾ ਪਜਾਮਾ ਸਾਢੇ ਤਿੰਨ ਮੀਟਰ। ਔਰ ਦੂਸਰੀ ਗੱਲ ਇਹ ਹੈ, ਕੈਮਰੇ ਤੇ ਇਕੱਲਾ ਰੌਲਾ ਨਹੀਂ ਪਾਉਂਦੇ, ਰੇਟ ਸਾਡੇ ਉੱਤੇ ਲਿਖੇ ਆ, ਤੁਸੀਂ ਰੇਟ ਪੜ੍ਹ ਲਓ, ਦੋ ਸੌ ਰੁਪਏ ਮੀਟਰ ਲਿਖਿਆ, ਸਾਢੇ ਤਿੰਨ ਮੀਟਰ ਕੱਪੜਾ ਲੱਗਣਾ। ਉਦੋਂ ਬਾਅਦ ਸਾਡੇ ਕੋਲ ਵਾਈਟ ਦੇ ਵਿੱਚ ਲੇਲਣ ਵੀ ਹੈਗੀ ਆ, ਗੀਜ਼ਾ ਵੀ ਹੈਗੀ, ਮੈਟੀ ਵੀ ਹੈਗੀ ਆ, ਪੇਪਰ ਕਾਟਨ ਵੀ ਹੈਗੀ ਆ। ਪੇਪਰ ਕਾਟਨ ਦੇ ਵਿੱਚ ਸੱਤ ਤੋਂ ਅੱਠ ਤਰ੍ਹਾਂ ਦੀਆਂ, ਗੀਜ਼ਾ ਵਾਈਟ ਦੇ ਵਿੱਚ ਅੱਠ ਤੋਂ ਦਸ ਤਰ੍ਹਾਂ ਦੀਆਂ। ਸਾਡੇ ਕੋਲ ਵਾਈਟ ਦੀ ਇੰਨੀ ਰੇਂਜ ਹੈ ਕਿ ਤੁਸੀਂ ਦੇਖਦੇ ਰਹਿ ਜਾਓਗੇ। ਢਾਈ ਸੌ ਰੁਪਏ ਤੋਂ ਕੁੜਤਾ ਪਜਾਮਾ ਸ਼ੁਰੂ ਹੈ, ਪੰਦਰਾਂ ਸੌ, ਦੋ ਹਜ਼ਾਰ, ਤਿੰਨ ਹਜ਼ਾਰ ਤੱਕ ਦੇ ਵਾਈਟ ਐਮ ਐਲ ਏ ਕੁੜਤੇ ਪਜਾਮੇ ਹੈ।
ਦੇਖੋ ਜੀ, ਵਾਈਟ ਰੰਗ 'ਚ ਬਹੁਤ ਸਾਰੀ ਵੈਰਾਈਟੀ ਆ। ਆ ਤੁਸੀਂ ਬਲੈਕ ਚੈੱਕ ਕਰ ਲਓ, ਬਲੈਕ ਦੇ ਵਿੱਚ ਬਹੁਤ ਆ। ਆਹ ਦੇਖੋ ਕਲਰਫੁੱਲ, ਤੁਸੀਂ ਜਿੱਦਾਂ ਦੇ ਮਰਜ਼ੀ ਰੰਗ ਇੱਥੋਂ ਲੈ ਜਾਓ, ਹਰ ਤਰ੍ਹਾਂ ਦੇ ਰੰਗ ਇੱਥੋਂ ਮਿਲ ਜਾਣੇ ਆ।
ਰੰਗਾ ਮੇਚੀ ਦੇ ਵਿੱਚ ਤਾਂ ਮੈਂ ਕਹਿੰਦਾ ਵੱਟ ਕੱਢ ਦਿੰਦੇ ਆ ਜੀ। ਬਲੈਕ ਦੇ ਵਿੱਚ ਸਾਡੇ ਕੋਲ ਬਹੁਤ ਰੰਗ ਆ ਜੀ, ਬਲੈਕ ਕੱਲੇ ਬਲੈਕ ਦੇ ਵਿੱਚ ਅੱਠ ਰੰਗ ਆ। ਤੁਸੀਂ ਕਲਰਾਂ ਦੀ ਗੱਲ ਕਰਦੇ ਹੋ, ਕਲਰ ਕੁੜਤਾ ਪਜਾਮਾ ਸੱਤ ਸੌ ਰੁਪਏ ਤੋਂ ਸ਼ੁਰੂ ਹੈ ਪਿਓਰ ਗੀਜ਼ਾ ਕਾਟਨ ਦਾ। ਔਰ ਇਹਦੇ ਵਿੱਚ ਤੁਸੀਂ ਰੰਗਾ ਮੇਚੀ ਲੈ ਲਓ, ਆਹ ਚੈੱਕ ਕਰੋ ਜੀ, ਜਿੱਦਾਂ ਦੀ ਮਰਜ਼ੀ ਰੰਗਾ ਮੇਚੀ, ਚਾਹੇ ਤੁਸੀਂ ਪੇਪਰ ਕਾਟਨ ਦੇ ਰੰਗਾ ਮੇਚੀ ਲੈਣੀ ਆ, ਉਹਦੇ ਵਿੱਚ ਵੀ ਸਾਡੇ ਕੋਲ ਰੰਗਾ ਮੇਚੀ। ਗੱਲ ਕਰਦੇ ਸ਼ਰਟਾਂ ਦੀਆਂ, ਕਹਿੰਦੇ ਭਾਜੀ ਨੇ ਵੀ ਅੱਜ ਡੱਬ ਖੜੱਬੀ ਸ਼ਰਟ ਪਾਈ ਆ ਤੇ ਇਟਾਲੀਅਨ ਦੀਆਂ ਸ਼ਰਟਾਂ ਆ ਗਈਆਂ ਪੂਰੀਆਂ ਨਵੀਆਂ।
ਆਹ ਦੇਖੋ ਜੀ, ਚੈੱਕ ਕਰ ਲਓ, ਚੈੱਕ ਲੈ ਜਾਓ, ਲਾਈਨਾਂ ਵਾਲੀਆਂ ਲੈ ਜਾਓ, ਪਲੇਨ ਲੈ ਜਾਓ, ਜਿੱਦਾਂ ਦੀਆਂ ਮਰਜ਼ੀ ਲੈ ਲਓ। ਸ਼ਰਟਾਂ ਦੇ ਵਿੱਚ ਬਹੁਤ ਸਾਰੀ ਰੇਂਜ ਇੱਥੇ ਆ ਗਈ ਆ, ਪ੍ਰਿੰਟਿੰਗ ਵੀ ਤੁਸੀਂ ਲੈ ਸਕਦੇ ਆ। ਆਹ ਦੇਖੋ, ਲਾਈਟ ਡਾਰਕ ਜਿੱਦਾਂ ਦੇ ਮਰਜ਼ੀ ਡਿਜ਼ਾਈਨ ਕਲਰ ਲੈ ਜਾਓ। ਸ਼ਰਟਾਂ ਦੇ ਵਿੱਚ ਬਹੁਤ ਸੋਹਣੀ ਰੇਂਜ ਆ, ਪੰਜ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੀ ਆ, ਉਦੋਂ ਉੱਪਰ ਜਿੱਦਾਂ ਹੀ ਤੁਸੀਂ ਰੇਂਜ ਲੈ ਕੇ ਜਾਣੀ ਲੈ ਸਕਦੇ ਆ। ਹੁਣ ਕੋਟ ਪੈਂਟ ਚੈੱਕ ਕਰੋ, ਦੇਖੋ ਕੋਟ ਪੈਂਟਾਂ ਦੇ ਵਿੱਚ ਕਿੰਨੀ ਵੈਰਾਈਟੀ ਆ, ਕਿੰਨੇ ਰੰਗ ਆ। ਪਰ ਚੈਲੰਜ ਇਹ ਆ ਭਾਈ, ਉਨੱਤੀ ਸੌ ਪਚਾਨਵੇਂ ਚ ਸਿਲਾਈ ਕਰਕੇ ਪੂਰੇ ਪੰਜਾਬ ਨਹੀਂ ਪੂਰੇ ਇੰਡੀਆ ਤੁਹਾਨੂੰ ਕੋਟ ਪੈਂਟ ਕਿਸੇ ਨੇ ਨਹੀਂ ਦੇਣਾ। ਸਭ ਤੋਂ ਸਸਤਾ ਤੇ ਵਧੀਆ ਕੱਪੜਾ ਅਸੀਂ ਦਿੰਨੇ ਆ, ਪਰ ਚੈਲੰਜ ਇਹ ਆ ਸਾਡੀ ਸਟਿਚਿੰਗ ਵੀ ਸਭ ਤੋਂ ਕਹਿੰਦੇ ਟੌਪ ਦੀ ਤੇ ਸਸਤੀ ਪੈਂਦੀ ਆ।
ਬਿਲਕੁਲ ਭਾਜੀ, ਤੁਸੀਂ ਆਮ ਬਾਜ਼ਾਰ 'ਚ, ਪਿੰਡ 'ਚ, ਸ਼ਹਿਰ 'ਚ ਆਪਣੇ ਲਾਗੇ ਦੀਆਂ ਟੇਲਰ ਦੀ ਦੁਕਾਨਾਂ ਤੋਂ ਰੇਟ ਪੁੱਛ ਲਓ, ਕੋਟ ਪੈਂਟ ਦੀ ਸਵਾਈ ਪੰਤਾਲੀ ਸੌ, ਪੰਜ ਹਜ਼ਾਰ ਟੂ ਪੀਸ ਦੀ ਹੈ, ਪਰ ਸਾਡੀ ਸਵਾਈ ਦੋ ਹਜ਼ਾਰ ਪੰਜਾਹ ਰੁਪਏ ਹੈ। ਚਾਹੇ ਕੱਪੜਾ ਨੌ ਸੌ ਵਾਲਾ ਲੈ ਲਓ, ਚਾਹੇ ਹਜ਼ਾਰ ਵਾਲਾ, ਚਾਹੇ ਪੰਦਰਾਂ ਸੌ ਵਾਲਾ। ਕੱਪੜਾ ਆ ਚੈੱਕ ਕਰੋ ਜੀ, ਕੁਆਲਿਟੀ ਕੱਪੜੇ ਦੀ ਬੇਮਿਸਾਲ, ਇਹਦੀ ਫੁੱਲ ਗਾਰੰਟੀ ਲੈਣੇ ਅਸੀਂ, ਕੋਈ ਪੇਪਰ ਜਾਂ ਕਾਗਜ਼ ਨਹੀਂ ਵੇਖਦੇ। ਆ ਚੈੱਕ ਕਰੋ, ਨਾ ਹੀ ਕਿਸੇ ਵੱਡੇ ਬ੍ਰਾਂਡ ਦਾ ਨਾਂ ਲੈ ਕੇ ਤੁਹਾਡੇ ਨਾਲ ਲੁੱਟ ਕਰਦੇ ਆ। ਰੰਗਾਂ ਵਿੱਚ ਹੀ ਆ ਚੈੱਕ ਕਰ ਲਓ, ਚਾਹੇ ਲਾਈਟ ਬਣਾ ਲਓ, ਡਾਰਕ ਬਣਾ ਲਓ, ਚਾਹੇ ਜਿੱਦਾਂ ਦਾ ਮਰਜ਼ੀ ਰੰਗ ਬਣਾ ਲਓ, ਗੱਲ ਇੱਥੇ ਨਹੀਂ ਮੁੱਕਦੀ। ਸਾਡੇ ਕੋਲੇ ਤਿੰਨ ਹਜ਼ਾਰ ਉਨੱਤੀ ਸੌ ਵਾਲੇ ਕੋਟ ਪੈਂਟ ਤੇ ਹੈਗੇ ਆ, ਸਾਡੇ ਕੋਲੇ ਉਹ ਵੀ ਕੋਟ ਪੈਂਟ ਹੈਗੇ ਆ ਜਿਹੜੇ ਇਟਾਲੀਅਨ ਫੈਬਰਿਕ ਦਾ ਨਾਂ ਲੈ ਕੇ ਵੱਡੇ ਵੱਡੇ ਬ੍ਰਾਂਡਾਂ ਦੇ ਲੈ ਕੇ ਬਾਰਾਂ ਬਾਰਾਂ, ਤੇਰਾਂ ਤੇਰਾਂ, ਪੰਦਰਾਂ ਪੰਦਰਾਂ ਹਜ਼ਾਰ ਦੇ ਬਣਾਉਂਦੇ ਆ, ਉਹ ਵੀ ਅਸੀਂ ਕੋਈ ਪੰਜ ਹਜ਼ਾਰ, ਛੇ ਹਜ਼ਾਰ, ਸੱਤ ਹਜ਼ਾਰ, ਅੱਠ ਹਜ਼ਾਰ ਤੱਕ ਬਣਾ ਦਿੰਦੇ ਆ। ਹੁਣ ਡਿਜ਼ਾਈਨਾਂ ਦੀ ਵਾਰੀ ਆ ਗਈ, ਹੁਣ ਗੱਲ ਕਰਦੇ ਆਪਾਂ ਕੋਟਾਂ ਦੀਆਂ। ਕਹਿੰਦੇ ਵੂਲ ਦੇ ਕੋਟਾਂ ਦੀਆਂ, S D M, S H O ਸਾਹਿਬ, ਡੀ ਸੀ ਸਾਹਿਬ ਕਹਿੰਦੇ ਫੰਕਸ਼ਨਾਂ ਤੇ ਚੈੱਕ ਕਰਕੇ ਕੋਟ ਪਾ ਕੇ ਘੁੰਮਦੇ ਆ।
ਹੂੰ ਮਤਲਬ ਪੈਂਟਾਂ ਦੇ ਨਾਲ ਬਲੇਜ਼ਰਾਂ ਵੀ ਪਾ ਸਕਦੇ ਆ, ਜਿੱਦਾਂ ਦੀ ਪਲੇਨ ਚੈੱਕ ਜਿੱਦਾਂ ਦੀ ਹੈਗੀ ਚੋਇਸ ਉਹ ਲੈ ਸਕਦੇ।
ਬਿਲਕੁਲ ਜੀ, ਬਿਲਕੁਲ ਜੀ। ਚੈੱਕ ਦੇ ਵਿੱਚ ਦੇਖੋ ਜੀ ਸਾਡੇ ਕੋਲ ਕਿੰਨੀਆਂ ਸ਼ਾਨਦਾਰ ਆਈਟਮਾਂ, ਪਿਓਰ ਵੂਲ ਦੀ ਆਈਟਮਾਂ, ਸਾਰਾ ਬਲੇਜ਼ਰ ਰੈਡੀ ਕਰਕੇ ਤਿੰਨ ਹਜ਼ਾਰ ਰੁਪਏ ਦਾ ਇੰਕਲੂਡਿੰਗ ਸਟਿਚਿੰਗ ਦਿੰਦੇ ਆ ਤਿੰਨ ਹਜ਼ਾਰ। ਬਾਜ਼ਾਰ ਦੇ ਵਿੱਚ ਰੈਡੀਮੇਡ ਪਤਾ ਕਰ ਲਿਓ, ਜਿਨ੍ਹਾਂ ਤੇ ਚੰਗਾ ਬੇਸ ਨਹੀਂ ਲੱਗਿਆ ਹੁੰਦਾ ਉਹ ਵੀ ਪੰਜ ਹਜ਼ਾਰ ਤੋਂ ਬਲੇਜ਼ਰ ਘੱਟ ਨਹੀਂ ਦਿੰਦੇ ਭਾਜੀ।
ਦੇਖੋ ਕਟਰਾਈ ਦੇ ਵਿੱਚ ਵੀ ਤੁਹਾਨੂੰ ਕਾਫੀ ਰੰਗ ਇੱਥੇ ਮਿਲ ਜਾਣੇ ਆ। ਤੁਸੀਂ ਪੈਂਟਾਂ ਬਣਾ ਸਕਦੇ ਆ, ਸ਼ਰਟਾਂ ਬਣਾ ਸਕਦੇ ਆ, ਬਲੇਜ਼ਰਾਂ ਬਣਾ ਸਕਦੇ ਆ, ਇਹਦੇ ਵਿੱਚ ਬਹੁਤ ਕੱਪੜਾ। ਹੁਣ ਸ਼ੇਰਵਾਨੀਆਂ ਦੀ ਗੱਲ ਕਰ ਲਓ, ਦੇਖੋ ਬਹੁਤ ਸੋਹਣੇ ਇਹਦੇ ਵਿੱਚ ਡਿਜ਼ਾਈਨ ਹੈਗੇ ਆ, ਚਾਹੇ ਤੁਸੀਂ ਬਾਸਕਟ ਬਣਾ ਲਓ, ਸ਼ੇਰਵਾਨੀ ਬਣਾ ਲਓ, ਇਹਦੇ ਵਿੱਚ ਵੀ ਕਲਰ ਤੁਹਾਨੂੰ ਮਿਲ ਜਾਣੇ ਆ। ਆਹ ਤੁਸੀਂ ਚੈੱਕ ਕਰ ਲਓ, ਸਭ ਤੋਂ ਬੈਸਟ ਪ੍ਰਾਈਸ ਦੇਵਾਂਗੇ ਤੇ ਵਧੀਆ ਟੇਲਿੰਗ ਦੇਵਾਂਗੇ। ਇਸ ਤੋਂ ਇਲਾਵਾ ਤੁਸੀਂ ਦਸਤਾਰਾਂ ਲੈਣੀਆਂ, ਪੰਜ ਸੌ ਪੰਜਾਹ ਤੋਂ ਵੱਧ ਪੱਗਾਂ ਦੇ ਰੰਗ ਹੈਗੇ ਆ ਸਾਡੇ ਕੋਲ। ਟਾਈਆਂ 'ਚ ਬਹੁਤ ਸਾਰੀ ਵੈਰਾਈਟੀ ਆ, ਇੱਕੋ ਹੀ ਛੱਤ ਹੇਠਾਂ ਸਾਰੀ ਵੈਰਾਈਟੀ ਮਿਲ ਜਾਣੀ ਆ।
ਦੂਸਰੀ ਗੱਲ ਕੀ ਹੈ ਜੀ, ਤੁਸੀਂ ਵੱਡੇ ਵੱਡੇ ਸਟੂਡੀਓ 'ਚ ਜਾਂਦੇ ਹੋ ਜਿੱਥੇ ਤੁਹਾਨੂੰ ਐਦਾਂ ਕਰਕੇ ਡਿਜ਼ਾਈਨਿੰਗ ਤਿਆਰ ਕਰਕੇ ਦਿਖਾਈ ਜਾਂਦੀ ਹੈ, ਸਾਡੇ ਕੋਲੇ ਉਹ ਵੀ ਚੀਜ਼ਾਂ ਹੈਗੀਆਂ। ਮਾਤੂ ਸ਼੍ਰੀ ਦਸਤਾਰ ਨਾਰਮਲ ਆਈਟਮਾਂ ਤੇ ਰੱਖਦਾ, ਸਾਡੇ ਕੋਲੇ ਹਾਲੀਵੁੱਡ, ਬਾਲੀਵੁੱਡ ਸਟਾਰ ਜਿਹੜੇ ਬਲੇਜ਼ਰ ਬਣਾਉਂਦੇ ਆ, ਤੁਸੀਂ ਬਲੇਜ਼ਰ ਦੇ ਵਿੱਚ ਕੁਝ ਵੀ ਚੇਂਜ ਕਰਾਉਣਾ ਵਾ, ਤੁਸੀਂ ਆਪਦੇ ਤਰੀਕੇ ਨਾਲ ਬਲੇਜ਼ਰ ਤਿਆਰ ਕਰਨਾ ਚਾਹੁੰਦੇ ਹੋ, ਡਿਜ਼ਾਈਨਰ ਕੁੜਤੇ, ਤੁਹਾਡੀ ਵੈਡਿੰਗ ਹੈ, ਤੁਸੀਂ ਆਪਣੀ ਵੈਡਿੰਗ ਦੇ ਵਿੱਚ ਕੋਈ ਥੀਮ ਲੈ ਕੇ ਆਉਂਦੇ ਹੋ ਤੇ ਉਹ ਵੀ ਸਾਡੇ ਕੋਲੇ ਆ ਸਕਦੇ। ਅਸੀਂ ਬਹੁਤ ਵਧੀਆ ਕਨਸੈਪਟ, ਸਾਡੇ ਬਹੁਤ ਹੀ ਅੱਛੇ ਸੇਲਸਮੈਨ ਤੁਹਾਨੂੰ ਵਧੀਆ ਲੁੱਕ ਬਣਾ ਕੇ ਦੇਣਗੇ, ਮੈਰਿਜ ਤੁਹਾਡੀ ਯਾਦਗਾਰ ਬਣਾ ਦਾਂਗੇ, ਗਾਰੰਟੀ ਸਾਡੀ ਆ।
ਸੋ ਸਾਡੀ ਫੁੱਲ ਤਿਆਰੀ ਆ, ਤੁਸੀਂ ਆ ਜਾਓ, ਟੌਰ ਤੁਹਾਡੀ ਕੱਢਾਂਗੇ, ਪੈਸੇ ਥੋੜੇ ਲਵਾਂਗੇ, ਟੌਪ ਦੀਆਂ ਚੀਜ਼ਾਂ ਦੇਵਾਂਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Bagha Purana.